ਸਮਾਣਾ ਭਵਾਨੀਗੜ੍ਹ ਰੋਡ ਤੇ ਇੱਕ ਹਾਦਸਾ ਹੋਇਆ ਜਿਹਦੇ ਵਿੱਚ ਇੱਕ ਮਾਂ, ਉਹਦੇ ਦੋ ਬੱਚੇ, ਉਹਦਾ ਘਰ ਵਾਲਾ ਮੋਟਰਸਾਈਕਲ ਤੇ ਨਾਭੇ ਦੇ ਕੋਲ ਪਿੰਡ ਹੈ ਘੜੂਕੀ, ਉੱਥੋਂ ਆਪਣੇ ਪਿ- ਸਹੁਰੇ ਪਿੰਡ ਇੱਥੇ ਬੰਮਣੇ ਆ ਰਿਹਾ ਸੀ ਤੇ ਉੱਥੇ ਗਾਜੇਵਾਸ ਅੱਡੇ ਤੇ ਇਹਨੇ ਕੋਈ ਗੱਡੀ ਨੇ ਉਹਨੂੰ ਜੇ ਮੋੜਨ ਲੱਗਿਆ ਤਾਂ ਉਹਦੇ ਨਾਲ ਟਕਰਾ ਗਿਆ, ਜਿਸ ਦੇ ਵਿੱਚ ਦੋ ਬੱਚੇ, ਇੱਕ ਬੱਚਿਆਂ ਦੀ ਮਾਂ ਜ਼ਖਮੀ ਹੋਏ ਹੈ। ਸਮਾਣਾ ਕੇ ਸਰਕਾਰੀ ਹਸਪੀਟਲ ਵਿੱਚ ਇਲਾਜ ਲਈ ਦਾਖਲ ਕਰਾਇਆ ਗਿਆ ਹੈ। ਜਿਹੜਾ ਬੱਚਿਆਂ ਦਾ ਪਿਤਾ ਜਿਹੜਾ ਮੋਟਰਸਾਈਕਲ ਚਲਾ ਰਿਹਾ ਥਾ, ਉਹਦੇ ਵੀ ਕੁਛ ਸੱਟਾਂ ਲੱਗੀਆਂ ਔਰ ਇਹਨਾਂ ਦਾ ਇਲਾਜ ਸਿਵਲ ਹਸਪਤਾਲ ਸਮਾਣਾ ਵਿੱਚ ਡਾਕਟਰਾਂ ਨੇ ਸ਼ੁਰੂ ਕਰ ਦਿੱਤਾ ਹੈ।
ਸੁਖਵਿੰਦਰ ਸਿੰਘ ਜੀ।
ਤੇ ਕਿ- ਕਿਹੜਾ ਪਿੰਡ ਹੈ?
ਘਨੁੜਕੀ ਜੀ। ਅਸੀਂ ਆ ਰਹੇ ਜੀ ਸਮਾਣੇ ਨੂੰ।
ਅੱਛਾ, ਕਿ ਇਹ ਕੌਣ ਕੌਣ ਥਾ ਤੁਹਾਡੇ ਨਾਲ?
ਮੇਰੀ ਵਾਈਫ ਆ ਜੀ, ਦੋ ਬੱਚੇ। ਇਹ ਵਾਈਫ ਦਾ ਨਾਮ ਹਰਦੀਪ ਕੌਰ ਆ ਜੀ, ਬੱਚਾ ਇੱਕ ਦਾ ਨਾਮ ਸਿਮਰਨ ਆ ਜੀ, ਇੱਕ ਦਾ ਜੈਸਮੀਨ।
ਹੂੰ ਹੂੰ ਕਿਸ ਤੁਸੀਂ ਮੋਟਰਸਾਈਕਲ ਤੇ ਸੀ?
ਹਾਂਜੀ, ਜੂਸ ਵਾਲਾ ਟੈਂਪੂ ਤੀ ਜੀ।
ਅੱਛਾ।
ਹਾਂ ਜੀ, ਉਹਨੇ ਇੱਕੋ ਲਖਤ ਮੂਹਰੇ ਮੋੜਤਾ ਜੀ ਗਾਜੇਬਾਜ਼ ਜੀ।
ਅੱਡੇ ਤੇ?
ਆਹ ਅੱਡੇ 'ਤੇ ਜੀ।
ਚੌਂਕੀ ਲਵੇ ਉਰਲਾ ਅੱਡਾ ਜਿਹੜਾ।
ਨਹੀਂ, ਇੱਧਰ ਜੀ, ਜਿਹੜਾ ਇੱਧਰ। ਹਾਂਜੀ ਹਾਂਜੀ ਹਾਂਜੀ, ਗਿਰ ਗਈ।
ਤੇ ਇੱਥੇ
ਹੋਰ ਕੋਈ ਉੱਥੇ ਦਾ ਮੁੰਡਾ ਤੀ, ਉਹ ਗੱਡੀ 'ਚ ਲੈ ਕੇ ਆਇਆ। ਮੇਰਾ ਗਾਜੇਬਾਜ਼ ਹੀ ਖੜਾ ਜੀ, ਜਮੀ ਫੁੱਟ ਗਿਆ ਜੀ ਮੋਟਰਸਾਈਕਲ। ਜਵਾਕ ਦੇ ਟਾਂਕੇ ਲੱਗੇ ਨੇ ਸਿਰ 'ਚ, ਮੱਥੇ ਦੇ, ਕੁੜੀ ਦੇ ਲੱਤ ਦੇ ਦੇਖ ਲਓ ਜੀ ਪੱਟੀ ਕਰੀ ਵੀ।
ਹਾਂਜੀ, ਤਿੰਨ ਪੇਸ਼ੈਂਟ ਸਾਡੇ ਕੋਲ ਆਏ ਆ। ਆਰ ਐਸ ਸੀ ਹੋਇਆ, ਭਵਾਨੀਗੜ੍ਹ ਰੋਡ ਦੇ ਕੋਲ ਹੋਇਆ ਅਤੇ ਤਿੰਨ ਪੇਸ਼ੈਂਟ ਆਏ ਸਾਡੇ ਕੋਲ, ਦੋ ਬੱਚੇ ਹੈ।
ਤੇ
ਬੱਚੇ ਦੀ ਇੱਕ ਦੀ ਪੰਜ ਸਾਲ ਹੈ, ਇੱਕ ਦੀ ਚਾਰ ਕੁ ਸਾਲ।
ਦੋਨੋਂ ਲੜਕੀਆਂ?
ਲੜਕੀਆਂ, ਹਾਂਜੀ।
ਤੇ ਮਾਂ ਦੇ ਵੀ ਲੱਗੀਆਂ ਸੱਟਾਂ?
ਹਾਂਜੀ, ਮਦਰ ਵੀ ਹੈ ਇਹਨਾਂ ਦੇ ਨਾਲ, ਮਾਈਨਰ ਸੱਟਾਂ ਨੇ। ਇਹ ਬਾਈਕ 'ਤੇ ਆ ਰਹੇ ਸੀਗੇ, ਬਾਈਕ 'ਤੇ ਆਉਂਦੇ ਦੱਸਿਆ। ਨਹੀਂ, ਫਰੈਕਚਰ ਤਾਂ ਨਹੀਂ ਕੋਈ ਲੱਗ ਰਿਹਾ।
ਇੱਕ ਲੜਕੀ ਜਿਹੜੀ ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.
ਹਾਂਜੀ, ਫਰੈਕਚਰ ਤਾਂ ਨਹੀਂ ਹੈ।